ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਦੇਖਿਆ ਜਾ ਸਕਦਾ ਹੈ ਕਿ 6 ਕਿਲੋ ਚਾਂਦੀ, 12 ਤੋਲੇ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋਏ ਨੇ ਲੁਟੇਰੇ। 50,000 ਕੈਸ਼ ਲੈ ਕੇ ਵੀ ਫਰਾਰ ਹੋਏ ਨੇ। ਪੁਲਿਸ ਦੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਸਰ, ਕੀ ਨਾਮ ਤੁਹਾਡਾ?
ਵੀਰ ਜੀ, ਮੇਰਾ ਦੀਪਕ ਜੁਐਲਰ, ਡੇਰਾ ਬਾਬਾ ਨਾਨਕ ਰੋਡ ਤੇ ਨੇੜੇ ਰਾਧਾ ਸਵਾਮੀ ਸਤਸੰਗ ਲਾਗੇ ਸੁਨਿਆਰੇ ਦੀ ਦੁਕਾਨ ਹੈ। ਤੇ ਇੱਥੇ ਅਸੀਂ ਬੈਠੇ, ਮੇਰੇ ਕਸਟਮਰ ਨੇ ਮੇਰੇ ਪਿੰਡ ਤੋਂ ਅੰਗਰੇਜ਼ ਸਿੰਘ ਵੀਰ ਜੀ, ਰਾਗੀ ਸਿੰਘ ਨੇ, ਉਹਨਾਂ ਦੀ ਬੇਟੀ ਦਾ ਵਿਆਹ ਸੀ ਤੇ ਉਹਨਾਂ ਨੇ ਸਮਾਨ ਸਮੂਨ ਲੈ ਕੇ ਆਏ ਸੀ, ਤਕਰੀਬਨ 6.5 ਤੋਲੇ ਸਮਾਨ ਸੀ। ਇੱਥੇ ਵਿਆਹ ਦੋ ਜਣੇ ਆਏ ਲਟੇਰੇ, ਮੂੰਹ ਲਪੇਟੇ ਸੀ ਉਹਨਾਂ ਨੇ ਤੇ ਆਉਂਦਿਆਂ ਨਾਂ ਲਿਆ ਉਹਨਾਂ ਵੀ ਜੀਵਨ ਫੌਜੀ ਨੂੰ ਜਾਣਦੇ? ਮੈਂ ਕਿਹਾ ਨਹੀਂ ਜੀ, ਮੈਂ ਨਹੀਂ ਜਾਣਦਾ। ਆਂਦਾ ਜੀਵਨ ਅਸੀਂ ਇੰਨੇ ਥਾਣੇ ਡਾਕਤੇ ਆ, ਤੁਹਾਨੂੰ ਜਾਣਦੇ ਨਹੀਂ। ਸਮਾਨ ਜਿਹੜਾ ਇੱਥੇ ਪਿਆ ਸੀ ਕਾਊਂਟਰ ਦੇ ਉੱਤੇ ਸ਼ੀਸ਼ੇ ਤੇ, ਉਹ ਚੁੱਕ ਕੇ ਜੇਬ 'ਚ ਪਾ ਲਿਆ। ਸਾਨੂੰ ਤਿੰਨ ਜਣਿਆਂ ਨੂੰ ਉਹਨਾਂ ਨੇ ਮੁੜ ਕੇ ਅੰਦਰ ਬੰਦ ਕਰਤਾ। ਅੰਦਰ ਬੰਦ ਕਰਨ ਤੋਂ ਬਾਅਦ ਬਾਅਦ 'ਚ ਮੇਰੀ ਪੇਟੀ ਫੋਲਾ ਫਲਾਈ ਕਰਕੇ ਫਿਰ ਮੈਨੂੰ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਕੋਲ ਸਾਰੀ ਪੇਟੀ ਖੁਲਾਈ ਆ, ਉਤਲਾ ਬੰਨਾ ਖੁਲਾਇਆ, ਥੱਲਾ ਵੀ ਖੁਲਾਇਆ। ਮੈਂ ਉਹਨਾਂ ਨੇ ਕਿਹਾ ਵੀ ਮੇਰੇ ਕੋਲ ਬਣਿਆ ਸਮਾਨ ਨਹੀਂ ਹੁੰਦਾ ਤੇ ਸਾਰਾ ਕੁਝ ਉਹਨਾਂ ਨੇ ਜਿੰਨ ਜੋ ਵੀ ਕੋਈ ਚਾਂਦੀ ਸੀ ਤਕਰੀਬਨ 6 ਕਿਲੋ ਤੇ 5.5 6 ਤੋਲੇ ਦੇ ਲਾਗੇ ਜਾ ਕੇ ਮੇਰਾ ਆਪਣਾ ਸਮਾਨ ਜਿਹੜਾ ਪਿਆ ਸੀ, ਕੁਝ ਗਾਹਕਾਂ ਦਾ ਦੇਣ ਵਾਲਾ ਹੈ ਜਿਹੜਾ, ਉਹਦੇ ਕਰਕੇ ਮੈਂ ਜਿਹੜਾ ਜਿਹੜਾ ਦੇਣਾ ਸੀ ਉਹ ਲੈ ਗਏ ਨੇ। ਤੇ ਕੋਈ 6.5 ਤੋਲੇ ਵੀਰ ਦਾ ਤੇ 6.5 ਤੋਲੇ ਲਾਗੇ ਜਾ ਕੇ ਮੇਰਾ ਲੈ ਗਏ। 6 ਕਿਲੋ ਚਾਂਦੀ ਤੇ 50,000 ਰੁਪਇਆ ਨਗਦ ਕੈਸ਼ ਸੀ ਮੇਰੇ, ਉਹ ਲੈ ਗਏ ਜੀ।
ਹਥਿਆਰ ਸ਼ੁਰੂ ਵਿਖਾਇਆ ਉਹਨਾਂ?
ਹਾਂਜੀ, ਰਿਵਾਲਵਰ ਵਿਖਾਇਆ ਜੀ, ਤਾਂ ਹੀ ਸਾਨੂੰ ਉਹਨਾਂ ਅੰਦਰ ਬੰਦ ਕੀਤਾ।